ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਭਾਈ ਜਸਵੀਰ ਸਿੰਘ ਖਾਲਸਾ ਤੇ ਅੱਜ ਮੈਂ ਜਿਸ ਵਿਸ਼ੇ ਦੇ ਉੱਤੇ ਤੁਹਾਡੇ ਰੂਬਰੂ ਹੋਇਆ, ਸਾਡੇ ਵਿਚਕਾਰ ਉਹ ਸ਼ਖਸੀਅਤ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਈ ਆ ਤੇ ਉਹਨਾਂ ਨੇ ਇੱਥੇ ਇੱਕ ਲੁਧਿਆਣੇ ਤੋਂ ਜੈ ਲੱਖ ਦਾਤਾ ਪੀਰ ਅ, ਲੁਧਿਆਣਾ ਕਾਰ ਬਾਜ਼ਾਰ ਵੀ ਖੋਲ੍ਹਿਆ ਹੈਗਾ। ਤੇ ਮੈਨੂੰ ਜਿੱਦਾਂ ਹੀ ਸੰਨੀ ਨੇ ਦੱਸਿਆ sand v ਬਾਈ ਬਾਰੇ ਕਿ ਉਹ ਪੰਜਾਬ ਦੇ ਮੁੱਦਿਆਂ ਦੇ ਬਾਰੇ ਬਹੁਤ ਵਧੀਆ ਗੱਲਬਾਤ ਕਰਦਾ ਹੈ, ਤੇ ਮੈਂ ਅਕਸਰ ਆਪਣੇ ਦੀਵਾਨਾਂ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਜ਼ੋਰ ਪਾ ਰਿਹਾ ਹੁੰਦਾ ਕਿ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਸਾਡਾ ਪੰਜਾਬੀ ਭਰਾ ਜਾਂ ਕਿਸੇ ਵੀ ਆਊਟ ਆਫ ਸਟੇਟ ਦਾ ਬੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਤੇ ਬਾਹਰੋਂ ਆ ਕੇ ਜਦੋਂ ਸਾਡੀ ਧਰਤੀ ਦੇ ਉੱਤੇ ਇਹ ਖਰੀਦ ਲੈਂਦੇ ਆ, ਜ਼ਮੀਨਾਂ ਖਰੀਦ ਲੈਂਦੇ ਆ, ਤੇ ਨਾ ਤਾਂ ਅਸੀਂ ਇਹਨਾਂ ਦੇ ਨਾਲ ਧੱਕੇਸ਼ਾਹੀ ਕਰ ਸਕਦੇ ਹਾਂ ਔਰ ਕੱਲ੍ਹ ਨੂੰ ਇਹ ਸਾਡੇ ਨਾਲ ਧੱਕਾ ਕਰਦੇ ਆ, ਅਸੀਂ ਇਹਨਾਂ ਦਾ ਵਿਰੋਧ ਵੀ ਨਹੀਂ ਕਰ ਸਕਦੇ। ਔਰ ਇਹ ਕਹਿੰਦੇ ਆ ਕਿ ਅਸੀਂ ਇੱਥੇ ਦੀ ਮਲਕੀਅਤ ਆ ਸਾਡੇ ਕੋਲ। ਕਿਆ ਪੰਜਾਬ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ, ਜਿਹੜੀ ਅਸੀਂ ਆਪਣਾ ਖੂਨ ਡੋਲ੍ਹ ਕੇ ਇਸ ਧਰਤੀ ਦੇ ਜਾਇਆਂ ਨੇ ਪੰਜਾਬ ਛੱਡੋ, ਇਹ ਪੂਰੇ ਭਾਰਤ ਵਰਸ਼ ਨੂੰ ਆਜ਼ਾਦ ਕਰਾਇਆ, ਤੇ ਅੱਜ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਵੀ ਬੇਗਾਨਗੀ ਦਾ ਅਹਿਸਾਸ ਦਿਲਾਇਆ ਜਾਂਦਾ ਹੈ, ਜੋ ਕਿ ਬਹੁਤ ਮਾੜੀ ਗੱਲ ਹੈ। ਮੈਨੂੰ sand v ਬਾਈ ਦੇ ਬਾਰੇ ਪਤਾ ਲੱਗਿਆ, ਇਹ ਬਹੁਤ ਸੰਘਰਸ਼ੀ ਨੇ, ਲੁਧਿਆਣੇ ਦੇ ਵਿੱਚ ਉਹਨਾਂ ਨੇ ਬਹੁਤ ਅੱਗੇ ਵੱਧ ਕੇ ਇਸ ਕੰਮ ਨੂੰ ਕੀਤਾ ਹੈਗਾ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅਨੰਦਪੁਰ ਸਾਹਿਬ ਦੇ ਵਿੱਚ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਤੁਸੀਂ ਇਸ ਵਿਸ਼ੇ ਤੇ, ਮੈਨੂੰ ਪਹਿਲੀ ਵਾਰੀ ਤੁਹਾਡੇ ਨਾਲ ਮੇਰੀ ਮੀਟਿੰਗ ਹੋ ਰਹੀ ਹੈ, ਗੱਲਬਾਤ ਹੋ ਰਹੀ ਹੈ। ਮੈਨੂੰ ਸੈਂਡ ਬਾਈ ਜੀ ਬਹੁਤ ਬਹੁਤ ਤੁਹਾਡੇ ਬਾਰੇ ਚੰਗਾ ਲੱਗਿਆ ਸੁਣ ਕੇ, ਔਰ ਪੰਜਾਬ ਦੇ ਐਦਾਂ ਦੇ ਨੌਜਵਾਨ ਵੀ ਹੈਗੇ ਆ, ਤੇ ਸਾਨੂੰ ਤਾਂ ਇਉਂ ਲੱਗਦਾ ਸੀਗਾ ਕਿ ਯਾਰ ਅਸੀਂ ਇਕੱਲਾ ਕਿੰਨਾ ਕੁ ਬੋਲਾਂਗੇ, ਪਰ ਹੁਣ ਜਦੋਂ ਤੁਸੀਂ ਸਾਡੇ ਨਾਲ, ਅਸੀਂ ਤੁਹਾਡੇ ਨਾਲ ਰਲ ਗਏ, ਤੇ ਹੁਣ ਅਸੀਂ ਗਿਆਰਾਂ ਹੋ ਗਏ।
ਗੱਲ ਇਹ ਹੈ ਕਿ ਪਹਿਲੀ ਗੱਲ ਤਾਂ ਸਾਰਿਆਂ ਨੂੰ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਨੰਦਪੁਰ ਧਰਤੀ ਜਸਵੀਰ ਸਿੰਘ ਖਾਲਸਾ ਜੀ ਵੱਲੋਂ ਜਿਹੜਾ ਸਾਨੂੰ ਸਨਮਾਨ ਦਿੱਤਾ ਗਿਆ, ਸਾਨੂੰ ਮਾਣ ਦਿੱਤਾ ਗਿਆ, ਔਰ ਸਾਡੀ ਉਹ ਮੁਹਿੰਮ ਜਿਹੜੀ ਚਲਾਈ ਆ ਪ੍ਰਵਾਸੀਆਂ ਦੇ ਖਿਲਾਫ, ਕੁਝ ਪ੍ਰਵਾਸੀਆਂ ਦੇ ਖਿਲਾਫ, ਸੌ ਚੋਂ ਸੱਤਰ ਪਰਸੈਂਟ, ਮੈਂ ਪਹਿਲਾਂ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਸੌ ਚੋਂ ਸੱਤਰ ਪਰਸੈਂਟ ਜਿਹੜੇ ਪ੍ਰਵਾਸੀ ਨੇ ਸਾਡੇ ਭਰਾ ਨੇ, ਪਰ ਜਿਹੜੇ ਤੀਹ ਤੋਂ ਚਾਲੀ ਪਰਸੈਂਟ ਜਿਹੜੇ ਬੰਦੇ ਨੇ ਉਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ।
ਜਸਵੀਰ ਸਿੰਘ ਖਾਲਸਾ,
ਸਾਡੇ ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ, ਸਾਡੇ ਪੰਜਾਬੀਆਂ ਨੂੰ ਇਕੱਲੇ ਇਕੱਲੇ ਦਸ ਦਸ ਪ੍ਰਵਾਸੀ ਕੁੱਟਦੇ ਨੇ, ਮਾਰਦੇ ਨੇ, ਔਰ ਚਾਰ ਚਾਰ ਸਾਲ ਦੀ ਕੁੜੀਆਂ ਨਾਲ ਬਲਾਤਕਾਰ ਹੁੰਦਾ, ਪੰਜ ਪੰਜ ਸਾਲ ਦੇ ਬੱਚੇ ਨੂੰ ਅਗਵਾ ਕਰਕੇ ਘਰਾਂ ਦੇ ਵਿੱਚੋਂ ਨੌਕਰ ਬਣ ਕੇ ਸਾਡੇ ਘਰ ਦਾ ਭੇਤ ਜਾਣ ਕੇ ਸਾਡੇ ਘਰਾਂ ਦੇ ਵਿੱਚ ਡਕੈਤੀਆਂ ਕਰਦੇ ਨੇ, ਸਾਡੇ ਘਰਾਂ ਤੇ ਕਬਜ਼ੇ ਕਰਦੇ ਨੇ। ਮੇਰੀ ਆਵਾਜ਼ ਜਿਹੜੀ ਹੈ ਪੂਰੇ ਪੰਜਾਬ, ਪੂਰੇ ਵਰਲਡ ਦੇ ਵਿੱਚ ਮੈਨੂੰ ਬਹੁਤ ਸਨਮਾਨ ਮਿਲਿਆ, ਔਰ ਮੇਰੇ ਨਾਲ ਮੋਢੇ ਤੇ ਮੋਢਾ ਜੋੜ ਕੇ ਹਰ ਪੰਜਾਬੀ ਖੜਾ। ਮੇਰੇ ਤੇ ਪਰਚੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਇਹ ਤੁਹਾਡਾ ਪੰਜਾਬੀ ਡਰਦਾ ਨਹੀਂ, sand v ਪੰਜਾਬੀ ਹਰ ਉਹ ਪਰਮਾਤਮਾ ਤੋਂ ਆਸ਼ੀਰਵਾਦ ਲੈਣ ਆਇਆ ਅੱਜ ਗੁਰੂ ਗੁਰਪੁਰਬ ਵਾਲੇ ਦਿਨ, ਕਿ ਉਹਨਾਂ ਦਾ ਉਹ ਪਰਮਾਤਮਾ ਕੋ, ਸਾਡੇ ਉਹ ਵਾਹਿਗੁਰੂ ਜੀ ਕੋ ਆਸ਼ੀਰਵਾਦ ਲੈ- ਲੈਣ ਆਇਆ ਜਿਨ੍ਹਾਂ ਨੇ ਪੂਰੇ ਪੰਜਾਬੀ ਨੂੰ ਉਹ ਸਾਡੇ ਆ ਸਿੱਖ ਸਜਾਏ।
ਇਸ ਕਰਕੇ ਮੈਨੂੰ ਸਨਮਾਨ ਅੱਜ ਬੜਾ ਮਾਣ ਮਹਿਸੂਸ ਹੋਇਆ ਕਿ ਮੇਰੇ ਪੰਜਾਬੀ ਭਰਾ ਖੜੇ ਨੇ। ਅਗਰ ਮੇਰੇ ਤੇ ਕਿਸੇ ਤਰ੍ਹਾਂ ਦੀ ਕੋਈ ਭੀੜ ਪੈਂਦੀ, ਉਹ ਮੇਰੇ ਤੇ ਨਹੀਂ ਪੈਂਦੀ, ਉਹ ਉਹ ਹਰ ਪੰਜਾਬੀ ਤੇ ਪੈਂਦੀ ਆ ਜਿਹੜੇ ਇਹ ਪੰਜਾਬ ਦਾ ਵਾਸੀ ਆ, ਚਾਹੇ ਉਹ ਇੰਗਲੈਂਡ 'ਚ ਰਹਿੰਦੇ ਆ, ਚਾਹੇ ਉਹ ਕਿਸੇ ਪੂਰੇ ਵਰਲਡ 'ਚ ਕਿਸੇ ਵੀ ਦੇਸ਼ 'ਚ ਰਹਿੰਦੇ ਨੇ। ਸਾਨੂੰ ਅਸੀਂ ਇਹ ਨਹੀਂ ਕਹਿੰਦੇ ਸਾਡੇ ਨਾਲ ਆ ਕੇ ਸਪੋਰਟ ਕਰੋ, ਸਾਨੂੰ ਇਹ ਹੈ ਕਿ ਸਾਨੂੰ ਕਮ ਸੇ ਕਮ ਸੋਸ਼ਲ ਮੀਡੀਆ ਤੇ ਸਾਡੀ ਸਪੋਰਟ ਹੋਣੀ ਚਾਹੀਦੀ ਹੈ ਕਿ ਉਹ ਸੀ ਐਮ ਮਾਨ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ ਕਿ ਮਾਨ ਸਾਹਿਬ, ਜਿਹੜਾ ਹਿਮਾਚਲ ਦੇ ਵਿੱਚ ਜੋ ਰੂਲ ਰੈਗੂਲੇਸ਼ਨ ਹੋਇਆ ਆ, ਉੱਤਰਾਖੰਡ ਬਣੇ ਨੂੰ ਕਿੰਨਾ ਟਾਈਮ ਹੋਇਆ ਆ? ਥੋੜਾ ਚਿਰ ਹੀ ਹੋਇਆ।
ਹੂੰ ਔਰ ਕਿੱਡੀ ਤਰੱਕੀ ਕਰ ਗਿਆ ਉਹ।
ਉੱਤਰਾਖੰਡ ਦੀ ਸਰਕਾਰ ਨੇ ਉੱਤਰਾਖੰਡ ਦੀ ਸਰਕਾਰ ਨੇ ਦੇਖੋ ਅਗਰ ਕੁਝ ਸੋਚਿਆ ਸੀ ਪ੍ਰਵਾਸੀਆਂ ਵਾਸਤੇ ਕਿ ਸਾਡੇ ਅਗਰ ਉੱਤਰਾਖੰਡ ਦੇ ਵਿੱਚ ਆ ਕੇ ਬਾਹਰੋਂ ਜਿਹੜੇ ਲੋਕ ਆ ਕੇ ਇੱਥੇ ਵਸਣਗੇ ਤੇ ਸਾਡਾ ਉੱਤਰਾਖੰਡ ਦੀ ਉਹ ਬਿਊਟੀ, ਹਿਮਾਚਲ ਦੇ ਵਿੱਚ ਉਹ ਬਿਊਟੀ ਖਤਮ ਹੋ ਜਾਊਗੀ। ਸਾਡੇ ਵੀ ਪੰਜਾਬ ਦੀ ਦਿਨੋਂ ਦਿਨ ਬਿਊਟੀ ਖਤਮ ਹੋ ਚੁੱਕੀ ਹੈ। ਤੁਸੀਂ ਦੇਖ ਲਓ ਸਾਡੇ ਰੇਲਵੇ ਸਟੇਸ਼ਨ, ਬੱਸ ਅੱਡਿਆਂ ਤੇ ਸਾਡੇ ਪੂਰੇ ਪੰਜਾਬ ਦੇ ਸੱਜੇ ਘੁੰਮੋ ਤਾਂ ਪ੍ਰਵਾਸੀ, ਖੱਬੇ ਘੁੰਮੋ ਤਾਂ ਪ੍ਰਵਾਸੀ। ਔਰ ਭਾਜੀ ਪੰਜਾਬੀ ਜਾਣ ਕਿੱਥੇ? ਹੁਣ ਤਾਂ ਇਹਨਾਂ ਦੀ ਇੰਨੀ ਹਕੂਮਤ ਹੋ ਗਈ ਆ, ਇੰਨਾ ਗੰਦ ਬੋਲਦੇ ਮੇਰੇ ਬਾਰੇ, ਪਰ ਮੈਨੂੰ ਕੋਈ ਪਰਵਾਹ ਨਹੀਂ। ਮੇਰੇ ਪੰਜਾਬੀ ਭਰਾ ਉਹਨਾਂ ਨੂੰ ਕਮੈਂਟਾਂ 'ਚ ਆਪੇ ਹੀ ਜਵਾਬ ਦਿੰਦੇ ਨੇ। ਮੈਨੂੰ ਸਿਰਫ ਤੁਹਾਡੇ ਸਾਥ ਦੀ ਲੋੜ ਆ, ਘਬਰਾਉਂਦਾ ਨਹੀਂ। ਜੈ ਸ਼੍ਰੀ ਰਾਮ, ਜੈ ਮਹਾਕਾਲੀ।
ਇਹਨਾਂ ਨੂੰ sand v ਜੀ, ਇਹਨਾਂ ਨੂੰ ਦੇਖ ਦੇਖ ਕੇ ਅਸਲ ਦੇ ਵਿੱਚ ਸਾਡੇ ਪੰਜਾਬੀ ਵੀ ਵੇਸਲੇ ਹੁੰਦੇ ਜਾ ਰਹੇ ਆ।
ਮੈਂ ਕਹਿੰਦਾ ਜੀ ਕਿਤੇ ਨਾ ਕਿਤੇ ਸਾਡੇ ਦੇ ਵਿੱਚ ਵੀ ਕਮੀ ਹੈਗੀ ਆ।
ਹਾਂ।
ਸਾਡੇ ਅਸੀਂ ਲੋਕਾਂ ਨੇ ਇਹਨਾਂ ਨੂੰ ਪਹਿਲਾਂ ਸ਼ਹਿ ਦਿੱਤੀ ਹੈ, ਪਹਿਲਾਂ ਅਸੀਂ ਇਹਨਾਂ ਲੋਕਾਂ ਨੂੰ ਆਪਣੇ ਪਨਾਹ ਦਿੱਤੀ ਇੱਥੇ ਰਹਿਣ ਦੀ।
ਹੂੰ ਹੂੰ
ਉਹ ਸਾਡੇ ਲੋਕੀ ਵੀ ਹੱਡ ਹਰਾਮ ਹੋ ਚੁੱਕੇ ਨੇ। ਜਦੋਂ ਵੀ ਆਪਾਂ ਕੋਈ ਆਪਾਂ ਕੋਈ ਡਰਾਈਵਰ ਰੱਖ ਲਈਏ ਜਾਂ ਕੋਈ ਘਰੇ ਵਿੱਚ ਕੋਈ ਨੌਕਰ ਰੱਖ ਲਈਏ, ਆਪਾਂ ਕਹਿੰਦੇ ਓਏ ਸ਼ਾਮੂ, ਓਏ ਰਾਮੂ, ਜਾ ਓਏ ਮੁੰਡੇ ਨੂੰ ਸਕੂਲੋਂ ਲੈ ਕੇ ਆ, ਓਏ ਰਾਮੂ ਆ ਗੱਡੀ ਦੇ ਵਿੱਚ ਆ ਲਿਆ।
ਹੂੰ ਹੂੰ
ਆਪਾਂ ਹੱਡ ਹਰਾਮ ਹੋ ਚੁੱਕੇ ਆ। ਕਿਤੇ ਨਾ ਕਿਤੇ ਸਾਡੇ ਪੰਜਾਬੀਆਂ 'ਚ ਵੀ ਕਮੀ ਆ, ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਹਜੇ ਵੀ ਟਾਈਮ ਨਹੀਂ ਬੀਤਿਆ, ਹਜੇ ਬਹੁਤ ਸਮਾਂ ਪਿਆ ਵਾ ਤੇ ਹਜੇ ਵੀ ਆਪਣੇ ਆਪ ਨੂੰ ਬਚਾ ਲਓ ਪੰਜਾਬੀਓ, ਆਪਣੇ ਪੰਜਾਬ ਨੂੰ ਬਚਾ ਲਓ। ਕਿਤੇ ਇਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਹਮਕੋ ਤੁਮਕੋ ਕਰਦੇ ਫਿਰੀਏ ਆਪਾਂ ਵੀ ਪੰਜਾਬੀ ਪਗੜੀ ਬੰਨ੍ਹ ਕੇ।
ਨਾ ਬਹੁਤ ਸੋਹਣਾ ਸੁਨੇਹਾ sand v ਬਾਈ ਨੇ ਦਿੱਤਾ ਹੈਗਾ, ਪਰ ਅਸੀਂ sand v ਜੀ ਨੂੰ ਆਸ਼ਵਾਸਨ ਦਿਲਾਉਂਦੇ ਹਾਂ, ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਵੀ ਤੁਹਾਡੇ ਨਾਲ ਇਸ ਆਵਾਜ਼ ਦੇ ਵਿੱਚ ਤੁਹਾਡੇ ਬਰਾਬਰ ਖੜੇ ਹਾਂ। ਔਰ ਅਸੀਂ ਜਿੱਥੇ ਤੱਕ ਆਪਣੇ ਦੀਵਾਨਾਂ ਦੇ ਵਿੱਚ ਇਹ ਬੋਲਦੇ ਹਾਂ ਕਿ ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ ਹੋਣੀ ਚਾਹੀਦੀ ਹੈ। ਪੰਜਾਬੀ ਦਾ ਮਤਲਬ ਕੇਵਲ ਤੇ ਕੇਵਲ ਉਹ ਸਿੱਖ ਹੀ ਨਹੀਂ ਹੈ, ਪੰਜਾਬੀ ਦਾ ਮਤਲਬ ਹਰ ਇੱਕ ਉਹ ਸ਼ਖਸ ਜਿਹੜਾ ਪੰਜਾਬ ਦਾ ਵਸਿੰਦਾ, ਜਿਹਨੇ ਪੰਜਾਬ ਦੀ ਧਰਤੀ 'ਤੇ ਜਨਮ ਲਿਆ ਔਰ ਜਿਹੜਾ ਪੰਜਾਬ ਦੇ ਲਈ ਚਾਹਵਾਨ ਹੈ, ਪੰਜਾਬ ਦੀ ਤਰੱਕੀ ਦੇ ਲਈ, ਜਿਹੜਾ ਪੰਜਾਬ ਦੇ ਲਈ ਹਮੇਸ਼ਾ ਆਪਣੇ ਮਨ ਦੇ ਵਿੱਚ ਦਰਦ ਸਮੋਈ ਬੈਠਾ ਹੋਇਆ ਹੈ। ਤੇ ਜੇਕਰ ਹਰ ਇੱਕ ਨੌਜਵਾਨ sand v ਦੀ ਤਰ੍ਹਾਂ ਪੰਜਾਬ ਦੇ ਲਈ ਆਪਣੇ ਅੰਦਰ ਦਰਦ ਸਮੋ ਕੇ ਰੱਖੇ, ਤੇ ਮੈਂ ਨਹੀਂ ਚਾਹੁੰਦਾ ਕਿ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਡਾ ਪੰਜਾਬ ਮੁੜ ਤੋਂ ਫਿਰ ਸੋਨੇ ਦੀ ਚਿੜੀ ਬਣ ਜਾਏਗਾ।
ਸਾਡੇ ਪੰਜਾਬ ਨੇ ਉਹ ਇਤਿਹਾਸ ਰਚੇ ਨੇ ਆ ਪਗੜੀਆਂ ਵਾਲਿਆਂ ਨੇ। ਸਾਡਾ ਇਹ ਜ਼ਰੂਰੀ ਨਹੀਂ ਹੈ, ਸਾਡੇ ਪੰਜਾਬੀਆਂ ਨੇ ਪੂਰੇ ਵਰਲਡ ਵਿੱਚ ਇਤਿਹਾਸ ਰਚੇ ਨੇ, ਇਤਿਹਾਸ।
ਹਾਂ। ਹੂੰ
ਔਰ ਕਦੋਂ ਜਦੋਂ ਯੂਪੀ ਬਿਹਾਰ ਦੇ ਵਿੱਚ ਕਿਤੇ ਵੀ ਇਲੈਕਸ਼ਨ ਹੁੰਦੇ ਨਾ, ਸਾਡੀ ਪੰਜਾਬ ਪੁਲਿਸ ਇਲੈਕਸ਼ਨ ਕਰਾਉਣ ਜਾਂਦੀ ਆ।
ਹੂੰ
ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਹ ਪਤਾ ਵੀ ਹੋਣਾ ਇਹ ਚੀਜ਼ਾਂ ਦਾ।
ਹੂੰ
ਪਰ ਮੈਂ ਇਹ ਚਾਹੁੰਦਾ ਕਿ ਕਿਤੇ ਨਾ ਕਿਤੇ ਹਰ ਪੰਜਾਬੀ ਦਾ ਇਹ ਜਿਹੜਾ ਮੁੱਦਾ ਹਰ ਪੰਜਾਬੀ ਦਾ, ਮੈਂ ਖਿਲਾਫ ਨਹੀਂ, ਪਰ ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈਗਾ। ਮੈਨੂੰ ਬੜੇ ਕਮੈਂਟ ਕਰ ਰਹੇ ਲੋਕੀ, ਬੜੀਆਂ ਵੀਡੀਓ ਬਣਾ ਬਣਾ ਕੇ ਪ੍ਰਵਾਸੀ ਸਾਡੇ ਭਰਾ, ਕੁਛ ਜਿਹੜੇ ਸ਼ਰਾਰਤੀ ਨੇ, ਜਿਹੜੇ ਇਹਨਾਂ ਦੇ ਲੀਡਰ ਬਣੇ ਹੋਏ ਨੇ, ਉਹ ਮੈਨੂੰ ਵੀਡੀਓ ਦੇ ਵਿੱਚ ਬਹੁਤ ਅਪਸ਼ਬਦ ਕਹਿ ਰਹੇ, ਪਰ ਕੋਈ ਪਰਵਾਹ ਨਹੀਂ।
ਹੂੰ ਹੂੰ
ਮੇਰੇ ਉਹ ਪ੍ਰਵਾਸੀ ਸਾਰੇ ਭਰਾ ਨੇ ਜਿਹੜੇ ਹਿਮਾਚਲ ਤੋਂ ਆਏ ਨੇ, ਯੂਪੀ ਤੋਂ ਆਏ ਨੇ, ਬਿਹਾਰ ਤੋਂ, ਉਹ ਵੀ ਭਰਾ ਨੇ ਸਾਡੇ, ਹਿੰਦੁਸਤਾਨੀ ਨੇ, ਪਰ ਉਹ ਪ੍ਰਵਾਸੀਆਂ ਦੇ ਖਿਲਾਫ ਆ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ।
ਅਸਲ ਦੇ ਵਿੱਚ ਸਾਡੀ ਜਿਹੜੇ ਸਰਕਾਰ ਹੈ ਉਹਨੂੰ ਵੀ ਚਾਹੀਦਾ ਕਿ ਜਲਦ ਤੋਂ ਜਲਦ, ਜਦੋਂ ਤੁਸੀਂ ਐਦਾਂ ਦੇ ਕਈ ਕਾਨੂੰਨ ਲਾਗੂ ਕਰਦੇ ਆ, ਤੁਹਾਡੇ ਨਾਲ ਤੁਹਾਡਾ ਇਹੋ ਜਿਹਾ ਕਿਹੜਾ ਇਹਦੇ ਵਿੱਚ ਬੈਨੀਫਿਟ ਹੈ? ਸਗੋਂ ਤੁਹਾਨੂੰ ਪੰਜਾਬ ਦੇ ਲੋਕ ਸਰਾਹਨਾ ਹੀ ਕਰਨਗੇ। ਹੋ ਸਕੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵਿੱਚ ਦੁਬਾਰੇ ਕਾਬਜ ਕਰ ਦੇਣ ਜੇ ਤੁਸੀਂ ਇਹ ਕਾਨੂੰਨ ਲਾ ਪਾਸ ਕਰਤਾ। ਮੈਂ ਕਹਿੰਦਾ ਸੈਂਡ ਬਾਈ ਜੀ, ਜੇ ਇਹ ਕਾਨੂੰਨ ਪਾਸ ਹੋ ਜਾਵੇ ਕਿ ਪੰਜਾਬ ਦੇ ਵਿੱਚ ਕੇਵਲ ਬਾਹਰੀ ਬੰਦਾ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬੀ ਪੰਜਾਬ ਦਾ ਬਸ਼ਿੰਦਾ ਹੀ ਖਰੀਦ ਸਕਦਾ, ਮੈਂ ਕਹਿੰਦਾ ਬਹੁਤ ਜਲਦੀ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਵੱਧ ਜਾਏਗੀ।
ਮੈਂ ਅੱਜ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਜਾਂ ਬਾਬਾ ਜੀ ਦੇ ਲਾਈਵ ਜੋ ਇਹਨਾਂ ਨੇ ਕੀਤਾ, ਮੈਂ ਉਹਨਾਂ ਰਾਹੀਂ ਇੱਕ ਅੱਜ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ। ਅਗਰ ਮੇਰੇ ਪੰਜਾਬ ਦੇ ਵਿੱਚ ਸੀਐਮ ਮਾਨ ਸਾਹਿਬ ਸਰਕਾਰਾਂ ਇਹ ਰੂਲ ਕਰ ਦੇਣ ਕਿ ਪਰ ਕੋਈ ਵੀ ਪ੍ਰਵਾਸੀ ਆ ਕੇ ਸਾਡੇ ਪੰਜਾਬ ਦੇ ਵਿੱਚ ਰੈਜ਼ੀਡੈਂਸੀ ਨਹੀਂ ਲੈ ਸਕਦਾ, ਜਾਂ ਜਦੋਂ ਜੋ ਹਿਮਾਚਲ 'ਚ ਆ, ਜੋ ਉੱਤਰਾਖੰਡ ਦੇ ਵਿੱਚ ਹੈ, ਤੇ ਮੈਂ ਆਪਣੇ ਘਰ ਤੋਂ ਡੰਡੋਤ ਕਰਦਾ ਕਰਦਾ ਅਨੰਦਪੁਰ ਸਾਹਿਬ ਹੋਊਗਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਬਹੁਤ ਬਹੁਤ ਵੱਡੀ ਗੱਲ ਹੈ। ਸੋ ਮੈਂ ਬੇਨਤੀ ਕਰਦਾ, ਮੈਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਕਿ ਸੈਂਡ ਬਾਈ ਜੀ ਜਿਹੜਾ ਵੀ ਕੰਮ ਕਰ ਰਹੇ ਆ, ਆਪਾਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ ਤੇ ਪੰਜਾਬ ਦੇ ਪੱਖ ਦੀ ਗੱਲ ਕਰੀਏ। ਤੇ ਪੰਜਾਬੀ ਦਾ ਜੇ ਤੁਹਾਡੇ ਅੰਦਰ ਖੂਨ ਹੈ ਤਾਂ ਫਿਰ ਉਹ ਖੂਨ ਦਾ ਉਮਾਲਾ ਪੰਜਾਬ ਦੀ ਜਵਾਨੀ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ ਉਹ ਜ਼ਰੂਰ ਆਉਣਾ ਚਾਹੀਦਾ। ਸੋ ਸਾਰਿਆਂ ਦਾ ਇਸ ਬਲੋਗ ਦੇ ਵਿੱਚ ਬਹੁਤ ਬਹੁਤ ਧੰਨਵਾਦ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਹਾਂ। ਔਰ ਮੈਂ ਬੇਨਤੀ ਕਰਦਾ, ਗੱਡੀ ਦੇ ਵਿੱਚੋਂ ਸਿਰਪਾਓ ਪਿਆ ਇੱਕ, ਉਹ ਕੱਢ ਕੇ ਲਿਆਇਓ ਮੇਰਾ ਵੀਰ, ਭੱਜ ਕੇ ਲਿਆਇਓ। ਆਪਾਂ ਸੈਂਡ ਬਾਈ ਜੀ ਦਾ ਸਨਮਾਨ ਕਰਨਾ ਕਿਉਂਕਿ ਬਹੁਤ ਸੋਹਣਾ, ਅਸੀਂ ਬਹੁਤਾ ਕੁਝ ਤਾਂ ਦੇ ਨਹੀਂ ਸਕੇ, ਅਸੀਂ ਇੱਕ ਕੇਵਲ ਤੇ ਕੇਵਲ ਤੁਹਾਨੂੰ
ਪਿੱਛੇ ਪਿਆ ਭਾਜੀ ਪਿਆਰ ਹੁੰਦਾ ਜੀ, ਕਹਿੰਦੇ ਹੁੰਦੇ ਜਦੋਂ ਆਪਣਾ ਭਾਈ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਜੇ ਤੇ ਉਹਦੇ ਵਿੱਚ ਉਹਦੇ ਵਰਗੀ, ਜਦੋਂ ਵੱਡਾ ਭਰਾ ਇਹ ਕਹਿ ਦਿੰਦਾ ਨਾ ਕਿ ਮੈਂ ਤੇਰੇ ਨਾਲ ਖੜਾ, ਉਹਦੇ ਵਿੱਚ ਫਿਰ ਸ਼ਸਤਰ ਅਸਤਰਾਂ ਦੀ ਲੋੜ ਨਹੀਂ ਹੁੰਦੀ, ਉਹਦੇ ਨਾਲ ਬੰਦਾ ਖੜਾ ਹੀ ਬਹੁਤ, ਹੌਸਲਾ ਬਹੁਤ ਹੁੰਦਾ ਜੀ।
ਕਿਆ ਬਾਤ, ਹੌਸਲਾ ਹੀ ਬਹੁਤ ਹੁੰਦਾ, ਹੌਸਲਾ ਹੀ ਬਹੁਤ ਹੁੰਦਾ।
ਹਾਂਜੀ।
ਭਾਜੀ ਕੋਲ ਤੋਂ।
ਬੋਲੇ ਸੋਨਿਹਾਲ।
ਨਾਲ ਹੋ ਜਾਓ ਸਾਰੇ, ਸਾਰੇ ਨਾਲ ਹੋ ਜਾਓ ਵੀਰੇ।
ਸਤਿ ਸ੍ਰੀ ਅਕਾਲ।
ਸਰੋਪਾ ਦੁਬਾਰਾ ਪਾਇਓ ਜੀ।